ਸਸਿਕਲ ਸਾਥੀਆਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਇਸ ਵਕਤ ਸਭ ਤੋਂ ਮਾੜੇ ਦੌਰਾਂ ਦੇ ਹੜ੍ਹਾਂ ਤੋਂ ਜਿਹੜਾ ਹੈ ਸਾਹਮਣਾ ਕਰ ਰਿਹਾ ਲਗਾਤਾਰ ਸਾਡੇ ਇਲਾਕੇ ਦੇ ਵਿੱਚ ਪਿਛਲੇ 2-3 ਦਿਨਾਂ ਚ ਭਾਰੀ ਬਰਸਾਤ ਪੈ ਰਹੀ ਸੀ ਉਹਦੇ ਕਰਕੇ ਬਹੁਤ ਸਾਰੇ ਜਿਹੜੇ ਲੈਂਡਸਲਾਈਡ ਹੈ ਅੱਜ ਦੇ ਦਿਨ 12 ਜਗ੍ਹਾ ਤੋਂ ਜਿਹੜੀ ਹੈ ਭਾਖੜਾ ਮੇਨਰ ਤੇ ਜਿਹੜੀ ਸਾਡੀ ਆਨੰਦਪੁਰ ਸਾਹਿਬ ਹਾਈਡਲ ਚੈਨਲ ਹੈ 12 ਜਗ੍ਹਾ ਬ੍ਰੀਚ ਆਏ ਉਹਨਾਂ ਵਿੱਚੋਂ ਜਿਹੜੇ ਦੋ ਵੱਡੇ ਬ੍ਰੀਚ ਸੀਗੇ ਮਿੰਡਵਾ ਦੇ ਝਿੰਜੜੀ ਜਿਹੜੇ ਇੰਨੇ ਖਤਰਨਾਕ ਸੀਗੇ ਕਿ ਅਗਰ ਇਥੋਂ ਦਹਿਰ ਟੁੱਟਦੀ ਤੱਕ ਕਈ ਸਾਡੇ ਇਲਾਕੇ ਦੇ ਪਿੰਡ ਤੇ ਰੋਪੜ ਜ਼ਿਲ੍ਹਾ ਤੇ ਪੰਜਾਬ ਦੇ ਕਾਏ ਕਾਫੀ ਹਿੱਸਾ ਜਿਹੜਾ ਹੈ ਉਹਦੇ 'ਚ ਇੰਨੀ ਜ਼ਿਆਦਾ ਮਾਰ ਹੋਣੀ ਸੀ ਖਾਸ ਕਰਕੇ ਸਾਡੇ ਪਿੰਡਾਂ ਦਾ ਨਾਮ ਉਹ ਨਿਸ਼ਾਨ ਜਿਹੜਾ ਮਿਟ ਜਾਣਾ ਸੀ ਆ ਬਲੱਡ ਪਰ ਬਾਰਾਂਡਾ ਟੈਟੂ ਜਿਹੜਾ ਹੈ ਸੰਦੇ ਪਿੰਡ ਦੇ ਸਾਰੇ ਨੌਜਵਾਨਾਂ ਵੱਲੋਂ ਇੰਨੀ ਮਿਹਨਤ ਆਸ-ਪਾਸ ਦੇ ਪਿੰਡਾਂ ਦੇ ਨੌਜਵਾਨਾਂ ਵੱਲੋਂ ਪਿੰਡਾਂ ਦੇ ਸਰਪੰਚਾਂ ਵੱਲੋਂ ਪ੍ਰਸ਼ਾਸਨ ਦੀ ਸਾਰੀ ਟੀਮ 12 ਘੰਟੇ ਨਹੀਂ ਮਿਹਨਤ ਦੇ ਨਾਲ ਲੱਗ ਕੇ ਅਸੀਂ ਜਿਹੜੇ ਇਹਨੂੰ ਬ੍ਰੀਚ ਨੂੰ ਕਾਫੀ ਹੱਦ ਤੱਕ ਜਿਹੜਾ ਹੈ ਕਰਤਾ ਤੇ ਅੱਗੇ ਹੁਣ ਗੁਰੂ ਸਾਹਿਬ ਦੇ ਚਰਨਾਚਰਦਾਸ ਹੈ ਗੁਰੂ ਸਾਹਿਬ ਰਹਿਮ ਕਰੋ ਉਧਰ ਜਿਹੜਾ ਡੈਮ ਦਾ ਪਾਣੀ ਉਹ ਵੀ ਭਰਦਾ ਪਿਆ ਲਗਾਤਾਰ ਬਰਸਾਤ ਵੀ ਹੋ ਰਹੀ ਹੈ ਪਰ ਮੈਂ ਮੇਰਾ ਜਿਹੜਾ ਦਿਲ ਹੈ ਉਹ ਇਹਨਾਂ ਨੌਜਵਾਨਾਂ ਦੇ ਉੱਤੇ ਵੱਖ-ਵੱਖ ਸਾਰੇ ਪਿੰਡ ਦੇ ਨੌਜਵਾਨਾਂ ਨੇ ਕਿਸੇ ਨੇ ਕੁਝ ਨਹੀਂ ਦੇਖਿਆ ਕੁਝ ਖਾਦਾ ਪੀਤਾ ਨਹੀਂ ਤੇ ਲਗਾਤਾਰ 12 ਘੰਟਿਆਂ ਤੋਂ ਐਦਾਂ ਦੇ ਵੀ ਨੌਜਵਾਨ ਜਿਹਨੇ 1 ਮਿੰਟ ਵੀ ਬ੍ਰੇਕ ਨਹੀਂ ਲਈ ਆ ਸਾਰੇਾਂ ਦੇ ਜਿਹੜੇ ਤੇ ਨਾਲ-ਨਾਲ ਜਿਵੇਂ-ਜਿਵੇਂ ਵੀਡੀਓ ਪਾਰੇ ਸੀ ਸਾਰੇ ਪਿੰਡਾਂ ਤੋਂ ਬਹੁਤ ਦੂਰੋਂ-ਦੂਰੋਂ ਪਿੰਡਾਂ ਤੋਂ ਜਿਹੜੇ ਹੈ ਉਹ ਟਰਾਲੀਆਂ ਲੈ ਕੇ ਮਿੱਟੀਆਂ ਲੈ ਕੇ ਬੇਸ਼ੁਮਾਰ ਮਿੱਟੀ ਬੇਸ਼ੁਮਾਰ ਬੋਰੀਆਂ ਜਿਹੜੀਆਂ ਇਕੱਠੇ ਤੇ ਬੈਰੇ ਆ ਇਹ ਹੀ ਪੰਜਾਬ ਦੀ ਖੂਬਸੂਰਤੀ ਹੈ ਆ ਮੈਂ ਗੁਰੂ ਸਾਹਿਬ ਦਾ ਜਿਹੜਾ ਹੈ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਅਗਲੇ ਜਿਹੜੇ ਦੋ ਦਿਨ ਨੇ ਉਹ ਵੀ ਬੜੇ ਔਖੇ ਹੈ ਨਹਾ ਮਾਤਾ ਰਾਣੀ ਮਾਤਾ ਨਾਨਾ ਦੇਵੀ ਕਿਰਪਾ ਰਖੂਗੀ ਅੱਜ ਜਿਹੜਾ ਹੈ 12 ਜਗ੍ਹਾ ਅਸੀਂ ਹਿੱਥੇ-ਜਿੱਥੇ ਖੁਦ ਵੀ ਜਾਸਾ ਦੇ ਮੌਕੇ ਤੇ ਵੀ ਜਾ ਕੇ ਓਕੇ ਤੇ ਅੱਗੇ ਵੀ ਜਿਹੜੇ ਹੈ ਸਾਡਾ ਬਰੇਡ ਦੇ ਰਵਾਂਗੇ ਜਿੰਨੇ ਵੀ ਸਾਥੀਆਂ ਨੇ ਸਹਿਯੋਗ ਕੀਤਾ ਇਸਾਰੇ ਕੰਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਸਾਰੇ ਪਿੰਡ ਵਾਸੀਆਂ ਦਾ ਸਭ ਦਾ ਸਭ ਦਾ ਬਹੁਤ-ਬਹੁਤ ਧੰਨਵਾਦ